ਮੇਰਾ ਨਾਮ ਹਰਦੇਵ ਸਿੰਘ ਘੱਗਾ ਜੀ, ਮੇਰਾ ਪਿੰਡ ਘੱਗਾ।
ਇਹ ਜਿਹੜਾ ਆਪਾਂ ਗਏ ਇੱਥੇ ਬੱਸਾਂ ਦਾ ਕੀ ਪ੍ਰਬੰਧ ਹੈ ਰੁਕਣ ਦਾ?
ਬੱਸਾਂ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ। ਇੱਥੇ ਕੋਈ ਬੱਸ ਸਟੈਂਡ ਨਹੀਂ ਹੈਗਾ, ਕਾਫੀ ਚਿਰ ਤੋਂ ਨਹੀਂ ਹੈਗਾ, ਜਿਸ ਕਰਕੇ ਆਹ ਮੇਨ ਫੋਰ ਲਾਈਨ ਆਪਣੀ ਰੋਡ ਹੈ, ਇਹਦੇ ਉੱਤੋਂ ਦੀ ਬਹੁਤ ਸਾਰੀਆਂ ਬੱਸਾਂ ਹਿਸਾਰ ਤੱਕ, ਦਿੱਲੀ ਤੱਕ, ਦੂਰ ਦੂਰ ਤੱਕ ਜਾਂਦੀਆਂ ਨੇ, ਬਠਿੰਡੇ ਤੱਕ ਵੀ ਜਾਂਦੀਆਂ ਨੇ, ਪਰ ਇੱਥੇ ਜਿਹੜਾ ਬੱਸ ਦਾ ਸਟੈਂਡ ਹੈ ਉਹ ਨਹੀਂ ਹੋ ਸ- ਹੈਗਾ ਬਿਲਕੁਲ। ਇਹ ਲੋਕ ਬਹੁਤ ਪਰੇਸ਼ਾਨ ਨੇ ਇਹਨਾਂ ਗੱਲਾਂ ਤੋਂ, ਖਾਸ ਕਰਕੇ ਔਰਤਾਂ, ਬੱਚਿਆਂ ਦਾ ਬੁਰਾ ਹਾਲ ਹੈ ਬਹੁਤ। ਇੱਥੇ ਕਈ ਵਾਰੀ ਐਕਸੀਡੈਂਟ ਵੀ ਹੁੰਦੇ ਨੇ ਹਰ ਰੋਜ਼ ਵਾਂਗੂ। ਇਸ ਕਰਕੇ ਜੇ ਕਿਤੇ ਬੱਸ ਸਟੈਂਡ ਹੋਵੇ, ਲੋਕਾਂ ਦੇ ਬੈਠਣ ਨੂੰ ਥਾਂ ਚੰਗਾ ਇੰਤਜ਼ਾਮ ਹੋਵੇ, ਇਹ ਵਧੀਆ ਗੱਲ ਹੈ। ਕਸਬੇ ਦੇ ਲਿਹਾਜ਼ ਨਾਲ ਇੱਥੇ ਨੋਟੀਫਾਈਡ ਏਰੀਆ ਕਮੇਟੀ ਵੀ ਹੈ, ਉਹ ਨੋਟੀਫਾਈਡ ਏਰੀਆ ਕਮੇਟੀ ਦੇ ਬਾਵਜੂਦ ਵੀ ਬਹੁਤ ਚਿਰ ਤੋਂ ਲੋਕਾਂ ਦੀ ਡਿਮਾਂਡ ਹੈ ਇਹ ਵੀ ਇੱਥੇ ਬੱਸ ਸਟੈਂਡ ਹੋਵੇ।
ਯਾਤਰੀ ਕਿੱਥੇ ਖੜਦੇ ਨੇ? ਜਿਵੇਂ ਬੱਸ ਰੋ- ਬੱਸ ਦੀ ਇੰਤਜ਼ਾਰ ਕਰਦੇ ਨੇ, ਕਿੱਥੇ ਖੜਦੇ ਨੇ? ਦੁਕਾਨਾਂ ਮੂਹਰੇ ਖੜਦੇ ਨੇ?
ਉਹ ਰੋਡ ਦੇ ਉੱਤੇ ਦੁਕਾਨਾਂ ਦੇ ਮੂਹਰੇ ਖੜ੍ਹਦੇ ਨੇ ਲੋਕ, ਜਿਹਦੇ ਕਰਕੇ ਦੁਕਾਨਦਾਰ ਵੀ ਪਰੇਸ਼ਾਨ ਹੁੰਦੇ ਨੇ ਵਿਚਾਰੇ। ਜਦੋਂ ਦੀ ਦੁਕਾਨ ਦੇ ਅੱਗੇ ਬੂਹਾ ਮੱਲ ਕੇ ਕਈ ਕਈ ਜਣੇ ਮ, ਔਰਤਾਂ ਵਿਚਾਰੀਆਂ ਬਹਿ ਜਾਂਦੀਆਂ ਨੇ, ਨਾ ਉਹ ਦੁਕਾਨਦਾਰ ਹਟਾ ਸਕਦਾ ਹੈ, ਔਰ ਇਸ ਕਰਕੇ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਜ਼ਰੂਰੀ ਹੈ ਕਿ ਬੱਸ ਦਾ ਸਰਕਾਰ ਸਰਕਾਰ ਬੱਸ ਸਟੈਂਡ ਬਣਾਵੇ।
ਬੱਸ ਸਟੈਂਡ ਦਾ ਹਾਲਾਤ ਘੱਗੇ ਬਹੁਤ ਮਾੜੇ ਨੇ। ਬੱਸ ਅੱਡਾ ਦੇਖੋ, ਤੁਸੀਂ ਆਪੇ ਦੇਖ ਲਓ, ਬੱਸ ਸੜਕ ਤੇ ਖੜੂਗੀ, ਲੋਕ ਸਵਾਰੀਆਂ ਦੁਕਾਨਾਂ ਦੇ ਵਿੱਚ ਵੜਨਗੀਆਂ ਤੇ ਬੱਸ ਅੱਡਾ ਬਹੁਤ ਚਿਰਾਂ ਤੋਂ ਮੰਗ ਹੈ। ਸਵਾਰੀਆਂ ਕਿਸੇ ਦੁਕਾਨਾਂ ਦੇ ਜਾਂ ਛੱਪਰਾਂ ਥੱਲੇ ਜਾਂ ਰੋਡ ਦੇ ਉੱਪਰ ਸੜਕ ਤੇ ਖੜ, ਬਹੁਤ ਸਾਲਾਂ ਤੋਂ ਮੰਗ ਹੈ ਇਹੀ, ਬੱਸ ਅੱਡਾ ਬਣਨਾ ਚਾਹੀਦਾ ਜੀ।
ਕਿੰਨੇ ਸਾਲ ਤੋਂ ਮੰਗਿਆ ਇਹ? ਜਿਹੜੇ ਹੈਗੇ ਤੁਹਾਨੂੰ ਦੇਖਣ ਨੂੰ ਮਿਲਦਾ ਇੱਥੇ ਬੱਸ ਸਟੈਂਡ ਕੋਈ ਬੱਸਾਂ ਖੜਦੇ ਨੇ?
ਕੋਈ ਬੱਸ ਸਟੈਂਡ ਨਹੀਂ ਮਿਲਦਾ ਜੀ, ਇਹੀ ਰੋਡ ਦੇ ਉੱਤੇ ਬੱਸ ਖੜਦੀ ਹੈ, ਉਹ ਐਂ ਦੇਖ ਲੈਂਦੇ ਨੇ
ਹੂੰ ਹਾਂਜੀ ਹਾਂ
ਵੀ ਮੰਨ ਕੇ ਚੱਲ ਜਿੱਧਰ ਨੂੰ ਜ਼ਿਆਦਾ ਬੁੜੇ ਜਿਹੇ ਖੜੇ ਨੇ, ਇੱਧਰ ਨੂੰ ਤਾਂ ਬੱਸ ਨਾ ਆਏ ਰੋਕੀਏ, ਅੱਗੇ ਜਨਾਨੀਆਂ ਵਾਲੇ ਬੱਸ ਰੋਕ ਲਈਏ, ਉਹਨਾਂ ਨੂੰ ਚੜਾ ਕੇ ਲੈ ਗਏ, ਸਾਨੂੰ ਛੱਡ ਗਏ।
ਹੂੰ ਹੂੰ ਹੂੰ
ਕਈ ਵਾਰੀ ਸਾਨੂੰ ਚੜਾ ਲੈਂਦੇ ਨੇ।
ਬਰ ਬਰਸਾ ਇੱਕ ਮਿੰਟ ਜੀ, ਇੱਕ ਮਿੰਟ ਖੜੋ ਜਾਓ, ਇੱਕ ਮਿੰਟ ਖੜੋ, ਇੱਕ ਮਿੰਟ।
ਹਾਂ, ਠੀਕ ਹੈ ਜੀ। ਜੇ
ਜਿਹੜੀ ਬੱਸ ਖੜਦੀ ਹੈ, ਬੱਸਾਂ ਦੇ ਖੜਨ ਸਮੇਂ ਬੱਸ ਸਟੈਂਡ ਤੇ ਕੀ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ, ਜਿਵੇਂ ਮੀਂਹ ਕਣੀ ਧੁੱਪ 'ਚ?
ਪਰੇਸ਼ਾਨੀ ਤਾਂ ਇਹ ਬੱਸੇ ਰੋਡ ਦੇ ਉੱਤੇ ਖੜਦੀ ਹੈ, ਜੇ ਸਾਈਡ ਤੇ ਕੋਈ ਬੱਸ ਅੱਡਾ ਹੋਵੇ, ਸਾਈਡ ਤੇ ਸਵਾਰੀਆਂ ਵੀ ਚੜ੍ਹ ਕੇ ਵਧੀਆ ਚੜ੍ਹਨ, ਐਕਸੀਡੈਂਟ ਤੋਂ ਵੀ ਬਚਣ।
ਹੂੰ
ਹੁਣ ਸਾਨੂੰ ਤਾਂ ਡਰ ਇਹ ਰਹਿੰਦਾ ਬੱਸ ਤੇ ਚੜਾ ਕੇ ਲੈ ਕੇ ਜਾਊਗੀ ਜਾਊਗੀ ਸਾਡੇ ਕੋਈ ਵਿੱਚ ਨਾ ਮਾਰੇ।
ਖੜਨ ਨੂੰ ਜਗ੍ਹਾ ਕੋਈ ਹੈ ਨਹੀਂ ਉੱਥੇ?
ਨਹੀਂ, ਕੋਈ ਜਗ੍ਹਾ ਨਹੀਂ, ਰੋਡ ਦੇ ਉੱਤੇ ਖੜਦੇ।
ਕਿੱਥੇ ਖੜਦੇ ਹੋ ਫਿਰ, ਦੁਕਾਨਾਂ 'ਚ?
ਬਿਲਕੁਲ, ਹਾਂ ਜੀ, ਦੁਕਾਨਾਂ ਦੇ ਮੂਹਰੇ ਖੜਦੇ ਨੇ, ਸ਼ਟਰਾਂ ਮੂਹਰੇ।
ਦੁਕਾਨਾਂ ਦੇ
ਕਈ ਵਾਰੀ ਲੋਕੀ ਕਹਿ ਵੀ ਦਿੰਦੇ ਨੇ ਵੀ ਸ਼ਟਰ ਤੋਂ ਇੱਧਰ ਨੂੰ ਹੋ ਜਾਓ।
ਜੇ ਮੀਂਹ ਬਰਸਾਤ ਹੋਵੇ ਫੇਰ?
ਮੀਂਹ ਬਰਸਾਤ ਹੋਵੇ, ਬਸ ਆਪਣਾ।
ਅੱਗੇ ਬਹੁਤ ਬੁਰਾ ਹਾਲ ਹੈ ਜੀ, ਬੱਸ ਸਟੈਂਡ ਬਣਨਾ ਚਾਹੀਦਾ ਘੱਗੇ 'ਚ।
ਕਿੱਥੇ ਖੜਦੇ ਹੋ ਫਿਰ ਤੁਸੀਂ?
ਅਸੀਂ ਵੈਸੇ ਹੀ ਸੜਕ ਤੇ ਖੜਦੇ ਹਾਂ, ਬੱਸਾਂ ਅੱਗੇ ਭੱਜ ਜਾਂਦੀਆਂ ਨੇ, ਬੱਚੇ ਕੋਈ ਗਿਰ ਵੀ ਜਾਂਦਾ, ਲੇਡੀਜ਼ ਨੂੰ ਚੜ੍ਹਨਾ ਔਖਾ ਹੋ ਜਾਂਦਾ ਬੱਸਾਂ 'ਚ।
ਹਾਂ, ਭੱਜਣਾ ਪੈਂਦਾ ਜੇ ਬੱਸ ਆ ਜੇ ਕੋਈ?
ਹਾਂਜੀ, ਭੱਜਣਾ ਪੈਂਦਾ ਜੀ।
ਕੋਈ ਪ੍ਰਬੰਧ ਨਹੀਂ ਹੈਗਾ ਇੱਥੇ?
ਨਾ ਜੀ, ਬੱਸ ਸਟੈਂਡ ਦਾ ਬੁਰਾ ਹਾਲ ਹੈ, ਇੱਥੇ ਹੈ ਹੀ ਨਹੀਂ ਬੱਸ ਸਟੈਂਡ।
ਕਿੰਨੇ ਚਿਰ ਤੋਂ ਲੱਗਦਾ ਬੱਸ? ਕਿੰਨਾ ਚਿਰ ਹੋ ਗਿਆ?
ਬਹੁਤ ਸਾਲ ਹੋ ਗਏ ਜੀ।
ਦੇਸ਼ ਆਜ਼ਾਦ ਹੋਣ ਤੋਂ ਬਾਅਦ ਉਹਨਾਂ ਨਹੀਂ ਮਿਲਿਆ?
ਨਹੀਂ, ਉਰੇ ਬੱਸ ਸਟੈਂਡ ਹੈ ਹੀ ਨਹੀਂ ਗਾ। ਜਿੱਦਣ ਦੇ ਆਏ ਹਾਂ ਅਸੀਂ ਤਾਂ ਦੇਖਦੇ ਹਾਂ ਵੀ ਹੈ ਹੀ ਨਹੀਂ ਬੱਸ ਸਟੈਂਡ।
ਖੜਦੇ ਆ ਜੀ, ਚੜ੍ਹਦੇ ਆ।
ਹਾਂ, ਲੋਕ ਕਈ ਬੁਰਾ ਹਾਲ ਆ ਲੋਕਾਂ ਦਾ, ਕਿਤੇ ਜਗ੍ਹਾ ਨਹੀਂ ਬੈਠਣ ਨੂੰ ਮਿਲਦੀ, ਗਰਮੀ 'ਚ ਵੀ ਔਖਾ ਹੈ, ਠੀਕ ਹੈ ਨਾ?
ਬਰਸਾਤ 'ਚ ਵੀ ਔਖਾ ਹੈ ਨਾ।
ਹਾਂ, ਸਿਆਣੇ ਬਜ਼ੁਰਗਾਂ ਨੂੰ ਵੀ ਬਹੁਤ ਔਖਾ।
ਠੀਕ ਹੈ।
ਹਾਂ, ਬੱਸ ਸਟੈਂਡ ਬਣਾਓ ਅਸੀਂ।
ਇਹ ਤਾਂ ਬੱਸ ਸਟੈਂਡ ਦਾ ਜਿੰਨੀ ਸਾਨੇ ਸੁਰਤ ਸੰਭਾਲੀ ਹੈ, ਜਿੱਦੇ ਦੀ ਬੱਸ ਸਟੈਂਡ ਹੈ ਨਹੀਂ।
ਬੱਸਾਂ ਕਿੱਥੇ ਖੜਦੀਆਂ ਫਿਰ?
ਬੱਸਾਂ ਇੱਥੇ ਮੇਨ ਰੋਡ ਤੇ ਹੀ ਖੜਦੀਆਂ ਨੇ, ਵਿਚਾਰੀਆਂ ਬਜ਼ੁਰਗ ਔਰਤਾਂ ਨੇ ਜਿਹੜੀਆਂ ਬੱਸਾਂ 'ਚੋਂ ਡਿੱਗਦੀਆਂ ਡਿੱਗ ਜਾਂਦੀਆਂ ਨੇ।
ਹੂੰ
ਹਾਂਜੀ, ਹੁਣ ਇਹੀ ਬੇਨਤੀ ਹੈ ਕਿ ਬੱਸਾਂ ਨੇ ਜਿਹੜੀਆਂ ਇਹ ਵੀ ਵਧਾਈਆਂ ਜਾਣ, ਬੱਸਾਂ ਬਹੁਤ ਦੀ ਬਹੁਤ ਵੱਡੀ ਪ੍ਰੋਬਲਮ ਆ।
ਨਹੀਂ, ਬਾਦਾ ਬਾਦਾ
ਪਰੇਸ਼ਾਨੀ ਤਾਂ ਇਹ ਬੱਸੇ ਰੋਡ ਦੇ ਉੱਤੇ ਖੜਦੀ ਹੈ, ਜੇ ਸਾਈਡ ਤੇ ਕੋਈ ਬੱਸ ਅੱਡਾ ਹੋਵੇ, ਸਾਈਡ ਤੇ ਸਵਾਰੀਆਂ ਵੀ ਚੜ੍ਹ ਕੇ ਵਧੀਆ ਚੜ੍ਹਨ, ਐਕਸੀਡੈਂਟ ਤੋਂ ਵੀ ਬਚਣ।
ਹੂੰ
ਹੁਣ ਸਾਨੂੰ ਤਾਂ ਡਰ ਇਹ ਰਹਿੰਦਾ ਬੱਸ ਤੇ ਚੜਾ ਕੇ ਲੈ ਕੇ ਜਾਊਗੀ ਜਾਊਗੀ ਸਾਡੇ ਕੋਈ ਵਿੱਚ ਨਾ ਮਾਰੇ।
ਖੜਨ ਨੂੰ ਜਗ੍ਹਾ ਕੋਈ ਹੈ ਨਹੀਂ ਉੱਥੇ?
ਨਹੀਂ, ਕੋਈ ਜਗ੍ਹਾ ਨਹੀਂ, ਰੋਡ ਦੇ ਉੱਤੇ ਖੜਦੇ।
ਕਿੱਥੇ ਖੜਦੇ ਹੋ ਫਿਰ, ਦੁਕਾਨਾਂ 'ਚ?
ਬਿਲਕੁਲ, ਹਾਂ ਜੀ, ਦੁਕਾਨਾਂ ਦੇ ਮੂਹਰੇ ਖੜਦੇ ਨੇ, ਸ਼ਟਰਾਂ ਮੂਹਰੇ।
ਦੁਕਾਨਾਂ ਦੇ
ਕਈ ਵਾਰੀ ਲੋਕੀ ਕਹਿ ਵੀ ਦਿੰਦੇ ਨੇ ਵੀ ਸ਼ਟਰ ਤੋਂ ਇੱਧਰ ਨੂੰ ਹੋ ਜਾਓ।
ਜੇ ਮੀਂਹ ਬਰਸਾਤ ਹੋਵੇ ਫੇਰ?
ਮੀਂਹ ਬਰਸਾਤ ਹੋਵੇ, ਬਸ ਆਪਣਾ ਤੁਹਾਡਾ ਮਸਲਾ, ਜੇ ਬੱਸ ਆ ਲੈ ਗਈ ਠੀਕ ਹੈ, ਨਹੀਂ ਖੜ੍ਹੇ ਹੋ ਤੁਸੀਂ।
ਕੀ ਮੰਗ ਹੈ ਕਿ ਪ੍ਰਸ਼ਾਸਨ ਤੋਂ?
ਅਸੀਂ ਤਾਂ ਮੰਗ ਕਰਦੇ ਵੀ ਕਿਤੇ ਬੱਸ ਅੱਡਾ ਬਣੇ ਸਾਈਡ ਤੇ, ਜਿਵੇਂ ਜਿਵੇਂ ਹੁਣ ਇੱਥੇ ਆਪਣਾ ਲਾ ਲਾ ਵੀ ਸਾਡੀ ਪੰਚਾਇਤ ਦੀ ਜ਼ਮੀਨ ਆ, ਜਾਂ ਉੱਧਰ ਬਣੇ ਬੱਸ ਅੱਡਾ, ਕਿਤੇ ਤਾਂ ਬਣੇ ਬੱਸ ਅੱਡਾ।
ਜ਼ਰੂਰੀ।
ਇਸ਼ਕ ਕੁਮਾਰ ਆ ਜੀ ਮੇਰਾ ਨਾਮ।
ਤੇ ਜਿਹੜੇ ਤੁਹਾਡੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਨਹੀਂ ਹੈਗਾ, ਇੱਕ ਬੱਸਾਂ ਕਿੱਥੇ ਖੜਦੀਆਂ ਨੇ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬੱਸਾਂ ਜੀ ਬੱਸ ਸਟੈਂਡ ਤੇ ਖੜਦੀਆਂ, ਬੱਸਾਂ ਉਰੀ ਖੜਦੀਆਂ ਨੇ, ਬਹੁਤ ਬੁਰਾ ਹਾਲ ਆ ਜੀ। ਜੇ ਲੇਡੀਜ਼ ਨਾ ਬੱਸਾਂ ਰੁਕਦੀਆਂ ਨੇ ਜੀ, ਇਹ ਸਾਰੀਆਂ ਨਾ ਬੱਸ ਲੇਡੀ ਸਵਾਰੀਆਂ ਨੇ ਵਿਚਾਰੇ ਭੱਜ ਕੇ ਚੜ੍ਹਦੇ, ਕੋਈ ਇੱਧਰ ਚੜ੍ਹਦੇ ਆ।
ਕੀ ਹਾਲਤ ਨੇ? ਹੂੰ
ਇੱਕ ਤਾਂ ਰਸਤੇ ਕੱਲ੍ਹ ਪਰਸੋਂ ਬੁੜੀ ਸੀ ਵਿਚਾਰੀ, ਭੱਜ ਕੇ ਚੜ੍ਹਿਆ ਨਹੀਂ ਗਿਆ ਜੀ, ਉਹਨੇ ਬੱਸ ਤੋੜਤੀ, ਇੱਕ ਤਾਂ ਥੱਥੋਂ ਦੀ ਗਿਰ ਗਈ ਜੀ।
ਹੂੰ ਹੂੰ
ਬੱਸਾਂ ਉਰਲੇ ਪਾਸੇ ਪਰ ਅੱਡੇ ਤੇ ਖੜਦੀ ਨਹੀਂ, ਬੱਸ ਦੀ ਬਹੁਤ ਵੱਡੀ ਸਮੱਸਿਆ ਹੈ ਜੀ।
ਕਿੰਨੇ ਚਿਰ ਤੋਂ ਸਮੱਸਿਆ ਹੈ? ਕਿੰਨੇ ਚਿਰ ਤੋਂ?
ਇਹ ਤਾਂ ਬਹੁਤ ਸਾਲਾਂ ਦੀ ਸਮੱਸਿਆ ਜੀ ਬੱਸ ਅੱਡੇ ਤੇ ਪਹਿਲਾਂ। ਹੁਣ ਟ੍ਰੈਫਿਕ ਇੰਨੀ ਹੋ ਗਈ ਜੀ, ਟ੍ਰੈਫਿਕ ਦੇ ਮੂਹਰੇ ਰੇਹੜੀਆਂ ਲਾ ਰੱਖੀਆਂ ਲੋਕਾਂ ਨੇ ਜੀ, ਰੇਹੜੀਆਂ ਥਾਂ ਥਾਂ ਬੱਸਾਂ ਦੇ ਵਿੱਚ ਬਹੁਤ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ ਜੀ ਇੱਥੇ।
ਕੋਈ ਹੱਲ ਨਹੀਂ ਹੋਇਆ? ਹਾਂ, ਕੀ ਹੋਣਾ ਚਾਹੀਦਾ?
ਬੱਸ ਸਟੈਂਡ ਬਣਨਾ ਚਾਹੀਦਾ ਜੀ, ਬੱਸ ਸਟੈਂਡ ਬਣੇ ਇੱਥੇ, ਬਾਹਰਲੇ ਪਾਸੇ ਬੱਸ ਸਟੈਂਡ ਬਣ ਜੇ ਜੀ।
ਹੂੰ ਹੂੰ
ਹਾਂ, ਲੋਕਾਂ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਦੂਰ ਹੋ ਜੇ ਜੀ।
ਦੂਜੀ ਹੋਰ।
ਅੱਜ ਤੁਹਾਡਾ ਨਾਮ?
ਮੇਰਾ ਨਾਮ ਗੁਰਬਖਸ਼ ਸਿੰਘ ਪੰਨੂ ਜੀ।
ਕਿੱਥੇ ਰਹਿਣ ਵਾਲੇ ਹੋ?
ਘੱਗੇ ਦੇ ਜੀ, ਵਾਰਡ ਨੰਬਰ ਬਾਰਾਂ ਤੋਂ।
ਸਮੱਸਿਆ ਬੱਸ ਸਟੈਂਡ ਜਿਹੜੀ ਹੈਗੀ, ਕਿੰਨੇ ਚਿਰ ਤੋਂ ਸਮੱਸਿਆ ਬੱਸ ਸਟੈਂਡ?
ਇਹ ਤਾਂ ਸ਼ੁਰੂ ਤੋਂ ਹੀ ਹੈ ਜੀ, ਬੱਸ ਸਟੈਂਡ ਦੀ ਸਮੱਥ- ਸਮੱਸਿਆ ਜਿਹੜੀ ਸ਼ੁਰੂ ਤੋਂ ਹੀ ਹੈ, ਇਹਦੇ ਵੱਲ ਕਦੇ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ ਗਿਆ।
ਬੱਸਾਂ ਕਿੱਥੇ ਖੜਦੀਆਂ ਨੇ?
ਬੱਸਾਂ ਔਨ ਰੋਡ ਖੜਦੀਆਂ ਨੇ ਜੀ ਤੇ ਸਵਾਰੀਆਂ ਬਹੁਤ ਤੰਗ ਹੁੰਦੀਆਂ ਨੇ ਤੇ ਬੱਸਾਂ ਦੇ ਵਿੱਚ ਇੰਨੀ ਭੀੜ ਹੁੰਦੀ ਹੈ, ਸਕੂਲ ਜ- ਸਕੂਲ ਕਾਲਜ ਜਾਣ ਵਾਲੇ ਬੱਚੇ ਨੇ ਜਿਹੜੇ, ਉਹ ਬੱਸਾਂ ਦੇ ਮਗਰ ਭੱਜ ਭੱਜ ਕੇ ਜਾਂਦੇ ਨੇ ਜੀ। ਕੋਈ ਚੜ ਜਾਂਦਾ, ਕੋਈ ਡਿੱਗ ਜਾਂਦਾ ਵਿਚਾਰੇ। ਬਜ਼ੁਰਗਾਂ ਨੂੰ ਬਹੁਤ ਔਖਾ ਹੈ, ਹੈਂਡੀਕੈਪਡ ਬੱਚਿਆਂ ਨੂੰ ਬਹੁਤ ਔਖਾ ਹੈ ਜੀ, ਬੰਦਿਆਂ ਨੂੰ ਜਿਹੜਾ ਵੀ ਹੈ, ਇਹ ਬਹੁਤ ਵੱਡੀ ਮੁਸ਼ਕਲ ਹੈ ਜੀ ਇਹ।
ਕੋਈ ਹੱਲ ਨਹੀਂ ਹੋਇਆ ਇਹਦਾ ਹਾਲ ਤੱਕ?
ਤੇ ਇਹਦਾ ਹਾਲ ਤੱਕ ਕੋਈ ਹੱਲ ਨਹੀਂ ਹੈਗਾ ਜੀ।
ਕੀ ਮੰਗ ਹੈ?
ਸਾਡੀ ਮੰਗ ਹੈ ਅ, ਮੌਜੂਦਾ ਸਰਕਾਰ ਤੋਂ ਜੀ ਕਿ ਘੱਗੇ ਦੇ ਵਿੱਚ ਇੱਕ ਬੱਸ ਸਟੈਂਡ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਅ, ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਅੱਗੇ ਦੀ ਹੈਗੀ ਆ ਜੀ, ਉਹ ਹੈਗੀ ਆ ਬੱਸ ਸਟੈਂਡ। ਇੱਥੇ ਇੱਕ ਵੀ- ਇੱਥੇ ਰੈਗੂਲਰ ਬੱਸ ਸਟੈਂਡ ਹੈ ਨਹੀਂ, ਜਿਹਦੇ ਕਰਕੇ ਅ, ਸਵਾਰੀਆਂ ਨੂੰ ਬਹੁਤ ਖੱਜਲ ਖੁਆਰ ਹੋਣਾ ਪੈਂਦਾ। ਬਹੁਤ ਸਾਰੇ ਪਿੰਡ ਦੇ ਆਲੇ ਦੁਆਲੇ ਦੇ ਜਿਹੜੇ ਘੱਗਾ ਸ਼ਹਿਰ ਨੂੰ ਲੱਗਦੇ ਨੇ, ਜਿੱਥੋਂ ਆਮ ਬੱਚੇ ਵੀ ਆ ਕੇ ਇੱਥੇ ਖੜਦੇ ਨੇ, ਆਮ ਸਵਾਰੀਆਂ ਵੀ ਇੱਥੇ ਆਉਂਦੀਆਂ ਨੇ, ਖਾਸ ਤੌਰ ਤੇ ਬੀਬੀਆਂ ਨੂੰ ਬਹੁਤ ਵੱਡੀ ਪ੍ਰੋਬਲਮ ਦੀ ਪ੍ਰੋਬਲਮ ਜਿਹਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਕਿਉਂਕਿ ਵਾਹਿਗੁਰੂ ਦੀ ਮਿਹਰ ਕਰਨਗੇ, ਸਾਡੇ ਬਹੁਤ ਸਾਰੇ ਜਿਹੜੇ ਐਮਸੀ ਨੇ ਉਹ ਜਿੱਤਣ ਜਾ ਰਹੇ ਨੇ, ਸਾਡਾ ਪ੍ਰਧਾਨ ਇੱਥੇ ਬਣੂਗਾ। ਅਸੀਂ ਪਹਿਲ ਦੇ ਆਧਾਰ ਤੇ ਬੱਸ ਸਟੈਂਡ ਦਾ ਜਿਹੜਾ ਉਹ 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 ਬੱਸ ਸਟੈਂਡ ਦੇ ਮਸਲੇ ਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਦੀ ਘਾਟ ਆ ਗਿਆ ਸਵਾਰੀਆਂ ਵਾਸਤੇ, ਪ੍ਰਬੰਧ ਨਗਰ ਕੌਂਸਲ ਪੰਚਾਇਤ ਵੱਲੋਂ ਕੋਈ?
ਹਾਂਜੀ, ਅਸੀਂ ਨਾ ਇਹ ਸਾਡਾ ਮਤਲਬ ਕਿ ਜਿਹੜਾ ਐਮ ਐਲ ਏ ਸਾਹਿਬ ਨੇ ਸਾਰੇ ਮਤਲਬ ਮੀਟਿੰਗ ਕੀਤੀ ਸੀਗੀ, ਸਾਰੇ ਅਸੀਂ ਡਿਪਾਰਟਮੈਂਟ ਉੱਥੇ ਹਾਜ਼ਰ ਸੀਗੇ, ਮੰਤਰੀ ਜੀ ਵੀ ਨਾਲ ਵੀ ਸਾਡੇ ਉੱਥੇ ਚੰਡੀਗੜ੍ਹ ਮੀਟਿੰਗ ਹੋਈ ਸੀਗੀ। ਉਹਨਾਂ ਨੂੰ ਵੀ ਐਮ ਐਲ ਏ ਸਾਹਿਬ ਵੱਲੋਂ ਮਤਲਬ ਕਿ ਮੰਤਰੀ ਜੀ ਅੱਗੇ ਰਿਕੁਐਸਟ ਕੀਤੀ ਸੀ ਵੀ ਘੱਗੇ ਵਾਸਤੇ ਸਾਨੂੰ ਬੱਸ ਸਟੈਂਡ ਚਾਹੀਦਾ ਹੈਗਾ, ਅਤੇ ਮੰਤਰੀ ਜੀ ਨੇ ਹੀ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਸੀ ਇਹ ਮਤਲਬ ਸ- ਮਨਜ਼ੂਰ ਕਰ ਲਈ ਸੀਗੀ ਅਤੇ ਉਹਦਾ ਹੁਣ ਜਿਹੜਾ ਇਹ ਸਾਡਾ ਪ੍ਰੋਸੈਸ ਚੱਲ ਰਿਹਾ ਹੈਗਾ। ਮਤਲਬ ਕਿ ਇਹ ਅਸੀਂ ਪਹਿਲਾਂ ਉੱਥੇ ਆਪਣਾ ਜਿੱਥੇ ਵੈਟਰਨਰੀ ਹੋਸਪਿਟਲ ਹੈਗਾ, ਉਸ ਜਗ੍ਹਾ 'ਤੇ ਅਸੀਂ ਮਤਾ ਵੀ ਪਾਇਆ ਸੀਗਾ, ਨਗਰ ਕੌਂਸਲ ਵੱਲੋਂ ਪ੍ਰਸ਼ਾਸਕ ਮਤਾ ਵੀ ਪਾ ਕੇ ਭੇਜ ਦਿੱਤਾ ਸੀਗਾ ਅਸੀਂ, ਅਤੇ ਹੁਣ ਸਾਨੂੰ ਹਦਾਇਤ ਹੋਈ ਹੈ ਵੀ ਇਹਦਾ ਆਰਕੀਟੈਕਟ ਹਾਇਰ ਕਰਕੇ ਉਹਦਾ ਅਸੀਂ ਟੈਂਡਰ ਲਾ ਚੁੱਕੇ ਹਾਂ। ਆਰਕੀਟੈਕਟ ਹਾਇਰ ਕਰਕੇ ਜਿਹੜੀ ਪੂਰੀ ਬਿਲਡਿੰਗ ਦੀ ਡਿਮਾਰਕੇਸ਼ਨ ਜਿਹੜੀ ਆਪਣੀ ਵੈਟਰਨਰੀ ਹੋਸਪਿਟਲ ਹੈ ਉੱਥੇ ਪੂਰੀ ਉਹਦੀ ਮਿਣਤੀ ਕਰਕੇ ਉਹਦਾ ਪ੍ਰੋਪਰ ਢੰਗ ਨਾਲ ਮਤਲਬ ਕਿ ਉਹਦਾ ਜਿਹੜਾ ਬ- ਮਤਲਬ ਨਕਸ਼ਾ ਬਣੂਗਾ। ਇਹ ਮਤਲਬ ਕਿ ਬੱਸ ਸਟਾਪ ਹੀ ਇੱਕ ਤਰ੍ਹਾਂ ਦਾ ਲਾ ਲਓ, ਬੱਚੇ ਜਿਵੇਂ ਸਵਾਰੀਆਂ ਖੜ੍ਹਦੀਆਂ ਨੇਗੀਆਂ ਉੱਥੇ ਸਵਾਰੀਆਂ ਖੜ੍ਹੀਆਂ ਹੀ ਕਰਨਗੀਆਂ, ਕਿਉਂਕਿ ਇੱਥੋਂ ਕੋਈ ਬੱਸ ਤਾਂ ਉਹ ਉੱਦਾਂ ਦੀ ਹੈ ਨਹੀਂ ਵੀ ਜਿੱਥੋਂ ਇੱਥੇ ਕੋਈ ਬੱਸ ਵੀ ਚੱਲਦੀ ਹੈਗੀ, ਕੋਈ ਮਿੰਨੀ ਬੱਸ ਜਾਂ ਕੋਈ ਬ ਕਰੋਸਿੰਗ ਹੀ ਹੈ ਇੱਥੇ ਬੱਸਾਂ ਦੀ, ਜਿਹੜੀਆਂ ਪਿੱਛੋਂ ਪਾਤੜਾਂ ਤੋਂ ਆਉਂਦੀਆਂ ਨੇ ਜਾਂ ਇੱਧਰੋਂ ਆਪਣੇ ਸਮਾਣੇ ਸਾਈਡ ਤੋਂ ਆਉਂਦੀਆਂ ਨੇਗੀਆਂ ਬੱਸਾਂ, ਇੱਥੋਂ ਕਰੋਸਿੰਗ ਹੀ ਕਰਦੀਆਂ ਨੇ। ਕੋਈ ਪਰਮਾਨੈਂਟ ਬੱਸ ਇੱਥੋਂ ਨਹੀਂ ਚੱਲਦੀ ਹੈਗੀ, ਨਾ ਹੀ ਇੱਥੇ ਰਾਤ ਨੂੰ ਖੜ੍ਹਦੀ ਹੈ, ਨਾ ਹੀ ਇੱਥੋਂ ਕੋਈ ਚੱਲਦੀ ਹੈ।
ਕਦੋਂ ਤੱਕ ਦੀ ਸੰਭਾਵਨਾ ਹੈਗੀ ਇੱਥੇ?
ਇਹ ਜਲਦੀ ਹੋਈ ਅੰਡਰ ਪ੍ਰੋਸੈਸ ਹੈਗਾ ਸਾਰਾ ਮੈਟਰ, ਇਹ ਆਪਣੇ ਨਕਸ਼ਾ ਬਣਾ ਕੇ ਨਾਲ ਦੀ ਨਾਲ ਅਸੀਂ ਪ੍ਰਪੋਜ਼ਲ ਭੇਜ ਦਾਂਗੇ ਜਿਹੜੀ ਸਰਕਾਰ ਨੂੰ।
ਇੱਕ ਜਿਹੜਾ।